ਓ ਮੇਰੀ ਗੱਲ ਸੁਣ ਲੈ ਕੰਨ ਖੋਲ ਕੇ ਜਿੱਦਣ ਦਾ ਆਪਣਾ ਵਿਆਹ ਹੋਇਆ ਆ ਮੇਰਾ ਸਾਲਾ ਤੇਰਾ ਭਰਾ ਇੱਥੇ ਉਦਣ ਦਾ ਆ ਕੇ ਬੈਠਾ ਓ ਮੇਰੇ ਸਹੁਰਿਆਂ ਨੇ ਮੈਨੂੰ ਦਾਜ ਤਾਂ ਕੋਈ ਦਿੱਤਾ ਨਹੀਂ ਆ ਸਾਲਾ ਗਿਫਟ ਕਰਤਾ ਇਹਨੂੰ ਘਰੇ ਭੇਜ ਦੇ ਨਹੀਂ ਤਾਂ ਮੈਂ ਆਪਦੇ ਤਰੀਕੇ ਨਾਲ ਭੇਜੂਗਾ ਕੀ ਤੁਸੀਂ ਤੱਤੇ ਹੋ ਗੋ ਠੰਡੇ ਹੋ ਕੇ ਇੱਥੇ ਬੈਠਾ ਇਹਨੂੰ ਮੈਂ ਹੁਣੇ ਘਰੇ ਭੇਜ ਕੇ ਆਉਣੀ ਆ ਸੋਨੀ ਮੇਰਾ ਅੱਬੇ ਦਾ ਵਾਸਤਾ ਚਲਾ ਜਾ ਵੀਰ ਬਣ ਕੇ ਕਿਉਂ ਤੂੰ ਮੇਰੇ ਘਰ ਪਟਣਾ ਹੈ ਤੈਨੂੰ ਤਾਂ ਮੈਂ ਘਰੋਂ ਕੱਢਣੇ ਕਰਨਾ ਨਾਲ ਮੈਨੂੰ ਵੀ ਕਢਾਏਗਾ ਤੂੰ ਭੈਣੇ ਹਲੇ ਟਾਈਮ ਹੀ ਹੋਇਆ ਮੈਨੂੰ ਆਏ ਨੂੰ ਹਲੇ ਸਾਰੇ 7 ਮਹੀਨੇ ਹੋਏ ਨੇ ਸਾਰੇ 7 ਮਹੀਨੇ ਥੋੜੇ ਕਾਨੂੰ ਜਾਂਦਾ ਹੈ ਮੇਰਾ ਸਾਲਾ ਮੈਨੂੰ ਡਾਂਗ ਫੜਾ ਮੈਂ ਭੇਜਦਾ ਇਹਨੂੰ ਜੀਟੀਸੀ ਠੰਡੇ ਹੋਵੋ ਨੀ ਜੇ ਐਂ ਜੇ ਕਰੂਗਾ ਫਿਰ ਮੈਂ ਜਮੀ ਨਹੀਂ ਜਾਂਦਾ ਉਹ ਛੋਟੇ ਵੀਰ ਹੱਥ ਬੰਨਦਾ ਤੇਰੇ ਅੱਗੇ ਗੁੱਸਾ ਨਹੀਂ ਬਾਲਾ ਕਰੀਦਾ ਹੁੰਦਾ ਡਰ ਜਾ ਬਾਈ ਬਣ ਕੇ ਚੱਲ ਕੋਈ ਨਾ ਤੁਰ ਜਾ ਨਾ ਐਂ ਕਰੋ ਫਿਰ ਮੈਨੂੰ ਕਿਰਾਇਆ ਦੋ ਮੈਂ ਤੁਹਾਨੂੰ ਦੱਸਿਆ ਸੀ ਨਾ ਬਸ ਮੇਰੇ ਕਿਸੇ ਨੇ ਬਟੂਆ ਕੱਢ ਲਿਆ ਸੀ ਦੇਖ ਮੇਰਾ ਸਾਲਾ ਕਿਵੇਂ ਝੂਠ ਮਾਰਦਾ ਉਹ ਜੇ ਤੂੰ ਵੀ ਮਾਣੇ ਤੈਨੂੰ ਬਟੂਆ ਦਿੱਤਾ ਹੋਵੇ ਤਾਂ ਤਾਂ ਕੋਈ ਕੱਢੇ ਸਾਲੇ ਮੈਨੂੰ ਲੁੱਟਣ ਤੇ ਹੋਏ ਨੇ ਉਹ ਛੋਟੇ ਵੀਰ ਆ ਦੇ ਮੇਰੇ ਕੋਲ ਨਾ 2000 ਰੁਪਇਆ ਤੂੰ ਆ ਫੜ ਇਹਦੇ ਵਿੱਚ ਨਾਲੇ ਤਾਂ ਤੇਰਾ ਕਿਰਾਇਆ ਆ ਗਿਆ ਨਾਲੇ ਤੇਰਾ ਖਾਣ ਪੀਣਾ ਗਿਆ ਤੈਨੂੰ ਇਹ ਹਫਤਾ ਨਹੀਂ ਮੁੱਕਦੇ ਪਰ ਵੀਰ ਬਣ ਕੇ ਸਾਡੇ